ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਦਾਨੀਏਲ ਦਾ 8ਵਾਂ ਅਧਿਆਇ, ਮੇਢਾ ਅਤੇ ਬੱਕਰਾ। ਪਹਿਲੀ ਆਇਤ। ਬਲੇਸ਼ਰ ਪਾਤਸ਼ਾਹ ਦੇ ਰਾਜ ਦੇ ਤੀਜੇ ਵਰ੍ਹੇ ਵਿੱਚ ਮੈਨੂੰ, ਹਾਂ ਮੈਨੂੰ, ਮੈਂ ਦਾਨੀਏਲ ਨੂੰ ਜਿਹੜਾ ਪਹਿਲਾ ਦਰਸ਼ਨ ਵੇਖਿਆ ਸੀ, ਉਸ ਦੇ ਪਿੱਛੋਂ ਇੱਕ ਹੋਰ ਦਰਸ਼ਨ ਵੇਖਿਆ। ਦੂਸਰੀ ਆਇਤ। ਮੈਂ ਦਰਸ਼ਨ ਵਿੱਚ ਡਿੱਠਾ ਅਤੇ ਜਿਸ ਵੇਲੇ ਮੈਂ ਵੇਖਿਆ ਤਾਂ ਇਉਂ ਹੋਇਆ ਭਈ ਮੈਂ ਸੂਸਨ ਦੇ ਮਹਿਲ ਵਿੱਚ ਸਾਂ, ਜਿਹੜਾ ਏਲਾਮ ਦੇ ਸੂਬੇ ਵਿੱਚ ਹੈ। ਫਿਰ ਮੈਂ ਦਰਸ਼ਨ ਵਿੱਚ ਵੇਖਿਆ ਭਈ ਮੈਂ ਉਲਾਈ ਨਦੀ ਦੇ ਕੰਢੇ ਉੱਤੇ ਹਾਂ। ਤੀਸਰੀ ਆਇਤ। ਤਾਂ ਮੈਂ ਆਪਣੀਆਂ ਅੱਖਾਂ ਚੁੱਕ ਕੇ ਡਿੱਠਾ ਤਾਂ ਵੇਖੋ, ਨਦੀ ਦੇ ਅੱਗੇ ਇੱਕ ਮੇਢਾ ਖਲੋਤਾ ਸੀ, ਜਿਹਦੇ ਦੋ ਸਿੰਗ ਸਨ ਅਤੇ ਉਹ ਦੋਵੇਂ ਉੱਚੇ ਸਨ, ਪਰ ਇੱਕ ਦੂਜੇ ਨਾਲੋਂ ਵੱਡਾ ਸੀ ਅਤੇ ਵੱਡਾ ਦੂਜੇ ਨਾਲੋਂ ਪਿੱਛੋਂ ਉੱਗਿਆ ਸੀ। ਚੌਥੀ ਆਇਤ। ਮੈਂ ਉਸ ਮੇਢੇ ਨੂੰ ਡਿੱਠਾ ਜਿਹੜਾ ਪੱਛਮ, ਉੱਤਰ ਅਤੇ ਦੱਖਣ ਵੱਲ ਸਿੰਗ ਮਾਰਦਾ ਸੀ, ਇੱਥੋਂ ਤੀਕ ਕਿ ਕੋਈ ਦਰਿੰਦਾ ਉਹਦੇ ਸਾਹਮਣੇ ਨਾ ਖਲੋ ਸਕਿਆ ਤੇ ਨਾ ਕੋਈ ਉਹਦੇ ਹੱਥੋਂ ਛੁਡਾ ਸਕਿਆ। ਪਰ ਉਹ ਜੋ ਚਾਹੁੰਦਾ ਸੀ ਸੋ ਕਰਦਾ ਸੀ ਅਤੇ ਆਪ ਨੂੰ ਵੱਡਾ ਬਣਾਉਂਦਾ ਸੀ। ਪੰਜਵੀਂ ਆਇਤ। ਮੈਂ ਇਸ ਚਿੰਤਾ ਵਿੱਚ ਸਾਂ ਤੇ ਵੇਖੋ, ਇੱਕ ਬੱਕਰਾ ਲਹਿੰਦੇ ਪਾਸਿਓਂ ਆਣ ਕੇ ਸਾਰੀ ਧਰਤੀ ਉੱਤੇ ਅਜਿਹਾ ਫਿਰਿਆ ਜੋ ਧਰਤੀ ਨੂੰ ਵੀ ਨਾ ਛੂਹਿਆ, ਅਤੇ ਉਸ ਬੱਕਰੇ ਦੀਆਂ ਦੋਹਾਂ ਅੱਖਾਂ ਦੇ ਵਿਚਕਾਰ ਇੱਕ ਅਚਰਜ ਸਿੰਗ ਸੀ। ਛੇਵੀਂ ਆਇਤ। ਅਤੇ ਉਹ ਉਸ ਦੋਹਾਂ ਸਿੰਗਾਂ ਦੇ ਵਾਲੇ ਮੇਢੇ ਦੇ ਕੋਲ, ਜਿਹਨੂੰ ਮੈਂ ਨਦੀ ਦੇ ਸਾਹਮਣੇ ਖਲੋਤਾ ਵੇਖਿਆ ਸੀ, ਆਇਆ ਅਤੇ ਆਪਣੇ ਜ਼ੋਰ ਦੇ ਗੁੱਸੇ ਨਾਲ ਉਹਦੇ ਉੱਤੇ ਦੌੜ ਪਿਆ। ਸੱਤਵੀਂ ਆਇਤ। ਅਤੇ ਮੈਂ ਉਹਨੂੰ ਵੇਖਿਆ ਭਈ ਉਹ ਮੇਢੇ ਦੇ ਨੇੜੇ ਪੁੱਜਾ ਅਤੇ ਉਹਦਾ ਕ੍ਰੋਧ ਉਸ ਉੱਤੇ ਜਾਗਿਆ ਅਤੇ ਮੇਢੇ ਨੂੰ ਮਾਰਿਆ ਅਤੇ ਉਹਦੇ ਦੋਵੇਂ ਸਿੰਗ ਭੰਨ ਸੁੱਟੇ, ਅਤੇ ਮੇਢੇ ਵਿੱਚ ਜ਼ੋਰ ਨਹੀਂ ਸੀ ਕਿ ਉਹ ਉਸ ਦਾ ਸਾਹਮਣਾ ਕਰੇ। ਸੋ ਉਹਨੇ ਉਸ ਨੂੰ ਧਰਤੀ ਉੱਤੇ ਢਾਹ ਦਿੱਤਾ ਅਤੇ ਉਸ ਨੂੰ ਛਤਾੜ ਸੁੱਟਿਆ, ਅਰ ਕੋਈ ਨਹੀਂ ਸੀ ਜੋ ਮੇਢੇ ਨੂੰ ਉਹਦੇ ਹੱਥੋਂ ਛੁਡਾ ਸਕੇ। ਅੱਠਵੀਂ ਆਇਤ। ਅਤੇ ਉਸ ਬੱਕਰੇ ਨੇ ਆਪਣੇ ਆਪ ਨੂੰ ਬਹੁਤ ਉੱਚਾ ਕੀਤਾ, ਅਤੇ ਜਦ ਉਹ ਬਲਵਾਨ ਹੋਇਆ ਤਾਂ ਉਹਦਾ ਵੱਡਾ ਸਿੰਗ ਭੱਜ ਪਿਆ, ਅਤੇ ਉਹਦੀ ਥਾਂ ਚਾਰ ਅਚਰਜ ਸਿੰਗ ਆਕਾਸ਼ ਦੀਆਂ ਚੌਹਾਂ ਪੌਣਾਂ ਵੱਲ ਨਿਕਲੇ। ਨੌਵੀਂ ਆਇਤ। ਮੈਂ ਉਹਨਾਂ ਵਿੱਚੋਂ ਇੱਕ ਥੀਂ ਇੱਕ ਨਿੱਕਾ ਜਿਹਾ ਨਿੱਕਾ ਸਿੰਗ ਜੋ ਦੱਖਣ ਅਤੇ ਚੜ੍ਹਦੇ ਵੱਲ, ਚੜ੍ਹਦੇ ਅਰ ਮਨ ਭਾਉਂਦੇ ਦੇਸ ਵੱਲ ਅਤਿਅੰਤ ਵਧ ਗਿਆ। ਦਸਵੀਂ ਆਇਤ। ਅਤੇ ਉਹ ਵਧ ਕੇ ਆਕਾਸ਼ ਦੀ ਸੈਨਾ ਤੀਕ ਪੁੱਜ ਪਿਆ, ਅਰ ਉਹਦੀ ਸੈਨਾ ਵਿੱਚੋਂ ਅਤੇ ਤਾਰਿਆਂ ਵਿੱਚੋਂ ਕਈਆਂ ਨੂੰ ਧਰਤੀ ਉੱਤੇ ਡੇਗ ਦਿੱਤਾ ਅਤੇ ਉਹਨਾਂ ਨੂੰ ਛਤਾੜਿਆ। 11ਵੀਂ ਆਇਤ। ਸਗੋਂ ਉਹਨੇ ਸੈਨਾ ਦੇ ਸ਼ਹਿਜ਼ਾਦੇ ਤੀਕ ਆਪਣੇ ਆਪ ਨੂੰ ਉੱਚਾ ਵਧਾਇਆ, ਅਤੇ ਉਸ ਤੋਂ ਸਦਾ ਦੀ ਬਲੀ ਚੁੱਕੀ ਗਈ ਅਤੇ ਉਹਦਾ ਪਵਿੱਤਰ ਥਾਂ ਢਾਹਿਆ ਗਿਆ।
12ਵੀਂ ਆਇਤ। ਸੋ ਉਹ ਸੈਨਾ ਸਦਾ ਦੀ ਹੋਮ ਦੀ ਭੇਟ ਨਾਲ ਅਪਰਾਧ ਕਰਨ ਕਰਕੇ ਉਸ ਨੂੰ ਦਿੱਤੀ ਗਈ ਅਤੇ ਉਸ ਨੇ ਸਚਾਈ ਨੂੰ ਧਰਤੀ ਉੱਤੇ ਸੁੱਟਿਆ ਅਤੇ ਉਹ ਇਹ ਕਰਦਾ ਸੀ ਅਤੇ ਭਾਗਵਾਨ ਹੁੰਦਾ ਰਿਹਾ। 13ਵੀਂ ਆਇਤ। ਫਿਰ ਮੈਂ ਇੱਕ ਸੰਤ ਨੂੰ ਬੋਲਦਿਆਂ ਸੁਣਿਆ ਅਤੇ ਦੂਜੇ ਸੰਤ ਨੇ ਉਸ ਸੰਤ ਨੂੰ ਜੋ ਗੱਲਾਂ ਕਰਦਾ ਪਿਆ ਸੀ ਪੁੱਛਿਆ ਕਿ ਉਹ ਦਰਸ਼ਨ ਸਦਾ ਦੇ ਲਈ ਹੈ ਅਤੇ ਉਸ ਉਜਾੜਨ ਵਾਲੇ ਦੇ ਅਪਰਾਧ ਦੇ ਲਈ ਜੋ ਪਵਿੱਤਰ ਥਾਂ ਅਤੇ ਸੈਨਾ ਦੋਵੇਂ ਦਿੱਤੇ ਗਏ ਪਈ ਛਤਾੜੇ ਜਾਣ, ਇਹ ਕਦੋਂ ਤੀਕ ਰਹੇ? 14ਵੀਂ ਆਇਤ। ਉਸ ਨੇ ਮੈਨੂੰ ਆਖਿਆ, ਇਹ 2300 ਸੰਝ ਅਰ ਸਵੇਰ ਤੋੜੀ ਹੈ, ਫਿਰ ਪਵਿੱਤਰ ਥਾਂ ਸੁੱਚਾ ਬਣਾਇਆ ਜਾਵੇਗਾ। 15ਵੀਂ ਆਇਤ। ਅਤੇ ਇਉਂ ਹੋਵੇਗਾ ਕਿ ਜਦ ਮੈਂ ਦਾਨੀਏਲ ਨੇ ਇਹ ਦਰਸ਼ਨ ਡਿੱਠਾ ਤਾਂ ਉਹਦਾ ਅਰਥ ਲੱਭਦਾ ਸੀ, ਅਤੇ ਵੇਖੋ, ਮੇਰੇ ਸਾਹਮਣੇ ਕੋਈ ਖਲੋਤਾ ਸੀ ਜਿਸ ਦਾ ਰੂਪ ਮਨੁੱਖ ਜਿਹਾ ਸੀ। 16ਵੀਂ ਆਇਤ। ਅਤੇ ਮੈਂ ਇੱਕ ਮਨੁੱਖ ਦੀ ਆਵਾਜ਼ ਸੁਣੀ ਜਿਸ ਨੇ ਉਲਾਈ ਦੇ ਵਿਚਕਾਰ ਪੁਕਾਰ ਕੇ ਆਖਿਆ, ਹੇ ਜਿਬਰਾਈਲ, ਇਸ ਮਨੁੱਖ ਨੂੰ ਇਸ ਦਰਸ਼ਨ ਦਾ ਅਰਥ ਦੱਸ। 17ਵੀਂ ਆਇਤ। ਫਿਰ ਜਿੱਥੇ ਮੈਂ ਖਲੋਤਾ ਸਾਂ ਉੱਥੇ ਉਹ ਨੇੜੇ ਆਇਆ ਅਤੇ ਜਦੋਂ ਆ ਪੁੱਜਾ ਤਾਂ ਮੈਂ ਡਰ ਗਿਆ ਅਤੇ ਮੂੰਹ ਪਰਨੇ ਡਿੱਗ ਪਿਆ। ਪਰ ਉਸ ਨੇ ਮੈਨੂੰ ਆਖਿਆ, ਹੇ ਮਨੁੱਖ ਦੇ ਪੁੱਤਰ, ਸਮਝ ਲੈ, ਕਿਉਂ ਜੋ ਇਹ ਦਰਸ਼ਨ ਓੜਕ ਦੇ ਸਮੇਂ ਵਿੱਚ ਮੁੱਕ ਜਾਣਗੇ। 18ਵੀਂ ਆਇਤ। ਅਤੇ ਜਦ ਉਹ ਮੈਨੂੰ ਆਖਦਾ ਪਿਆ ਸੀ ਤਾਂ ਮੈਂ ਮੂੰਹ ਪਰਨੇ ਵੱਡੀ ਨੀਂਦਰ ਵਿੱਚ ਧਰਤੀ ਉੱਤੇ ਪਿਆ ਸਾਂ ਅਤੇ ਉਸ ਨੇ ਮੈਨੂੰ ਛੂਹਿਆ ਅਤੇ ਸਿੱਧਾ ਖੜ੍ਹਾ ਕਰ ਦਿੱਤਾ। 19ਵੀਂ ਆਇਤ। ਅਤੇ ਮੈਂ ਆਖਿਆ ਤੇ ਵੇਖ, ਮੈਂ ਤੈਨੂੰ ਦੱਸਦਾ ਹਾਂ ਕਿ ਕ੍ਰੋਧ ਦੀ ਛੇਕੜ ਕੀ ਹੋਵੇਗਾ, ਕਿਉਂ ਜੋ ਠਹਿਰਾਏ ਹੋਏ ਸਮੇਂ ਉਹ ਓੜਕ ਹੋਵੇਗਾ। 20ਵੀਂ ਆਇਤ। ਉਹ ਮੇਢਾ ਜਿਸ ਨੂੰ ਮੈਂ ਡਿੱਠਾ ਅਤੇ ਜਿਸ ਦੇ ਦੋ ਸਿੰਗ ਸਨ, ਸੋ ਮਾਦਾ ਅਤੇ ਫਾਰਸ ਦੇ ਰਾਜੇ ਹਨ। 21ਵੀਂ ਆਇਤ। ਅਤੇ ਉਹ ਬਲਵਾਨ ਬੱਕਰਾ ਯੂਨਾਨ ਦਾ ਰਾਜਾ ਅਤੇ ਉਹ ਵੱਡਾ ਸਿੰਗ ਜੋ ਉਸ ਦੀਆਂ ਅੱਖਾਂ ਦੇ ਵਿਚਕਾਰ ਹੈ, ਸੋ ਉਹ ਪਹਿਲਾ ਰਾਜਾ ਹੈ। 22ਵੀਂ ਆਇਤ। ਇਹ ਇਸ ਕਰਕੇ ਕਿ ਉਹਦੇ ਟੁੱਟਣ ਦੇ ਪਿੱਛੋਂ ਉਹਦੀ ਥਾਂ ਚਾਰ ਹੋਰ ਨਿਕਲੇ, ਸੋ ਇਹ ਚਾਰ ਰਾਜੇ ਹਨ ਜਿਹੜੇ ਉਸ ਦੇਸ਼ ਦੇ ਵਿਚਕਾਰ ਉੱਠਣਗੇ, ਪਰ ਉਹਨਾਂ ਦੇ ਵੱਸ ਉਹਨਾਂ ਦੇ ਵਰਗਾ ਨਾ ਹੋਵੇਗਾ। 23ਵੀਂ ਆਇਤ। ਅਤੇ ਉਹਨਾਂ ਦੇ ਰਾਜ ਦੇ ਛੇਕੜਲੇ ਸਮੇਂ ਵਿੱਚ ਜਿਸ ਵੇਲੇ ਅਪਰਾਧੀ ਲੋਕ ਕੰਢਿਆਂ ਤੀਕ ਪੁੱਜ ਪੈਣਗੇ, ਤਾਂ ਇੱਕ ਰਾਜਾ ਕਰੜੇ ਮੂੰਹ ਅਤੇ ਭੇਤ ਦੀਆਂ ਗੱਲਾਂ ਦਾ ਬੁੱਝਣ ਵਾਲਾ ਉੱਠੇਗਾ। 24ਵੀਂ ਆਇਤ। ਇਹ ਵੱਡਾ ਡਾਢਾ ਹੋਵੇਗਾ, ਪਰ ਉਹਦਾ ਜ਼ੋਰ ਉਹਦੇ ਬਲ ਉੱਤੇ ਨਾ ਹੋਵੇਗਾ ਅਤੇ ਉਹ ਅਚਰਜ ਡੋਲ ਨਾਲ ਮਾਰ ਸੁੱਟੇਗਾ ਅਤੇ ਭਾਗਵਾਨ ਹੋਵੇਗਾ ਅਤੇ ਕੰਮ ਕਰੇਗਾ ਅਤੇ ਜ਼ੋਰਾਵਰ ਨੂੰ ਅਰ ਪਵਿੱਤਰ ਲੋਕਾਂ ਨੂੰ ਨਾਸ਼ ਕਰ ਸੁੱਟੇਗਾ।
25ਵੀਂ ਆਇਤ। ਅਤੇ ਆਪਣੀ ਸਿਆਣਪ ਨਾਲ ਉਹਦੀ ਚਤੁਰਾਈ ਨੂੰ ਆਪਣੇ ਹੱਥ ਵਿੱਚ ਭਾਗਵਾਨ ਕਰੇਗਾ ਅਤੇ ਆਪਣੇ ਮਨ ਵਿੱਚ ਆਪ ਨੂੰ ਉੱਚਾ ਕਰੇਗਾ ਅਤੇ ਮੇਲ ਦੇ ਵੇਲੇ ਬਹੁਤਿਆਂ ਦਾ ਨਾਸ਼ ਕਰੇਗਾ। ਉਹ ਸ਼ਹਿਜ਼ਾਦਿਆਂ ਦੇ ਸ਼ਹਿਜ਼ਾਦੇ ਦੇ ਵਿਰੁੱਧ ਉੱਠ ਖਲੋਵੇਗਾ, ਪਰ ਬਿਨਾਂ ਹੱਥ ਲਾਏ ਤੋੜਿਆ ਜਾਵੇਗਾ। 26ਵੀਂ ਆਇਤ। ਉਹ ਸੰਝ ਅਤੇ ਸਵੇਰ ਦੇ ਦਰਸ਼ਨ ਜੋ ਆਖਿਆ ਗਿਆ ਹੈ ਸੋ ਸੱਤ ਹੈ, ਪਰ ਤੂੰ ਉਸ ਦਰਸ਼ਨ ਨੂੰ ਬੰਦ ਕਰ ਛੱਡ, ਕਿਉਂ ਜੋ ਇਹਦੇ ਵਿੱਚ ਢੇਰ ਸਾਰਾ ਚਿਰ ਪਿਆ ਹੈ। 27ਵੀਂ ਆਇਤ। ਅਤੇ ਮੈਂ ਦਾਨੀਏਲ ਨੂੰ ਮੂਰਛਾ ਪੈ ਗਈ ਅਤੇ ਕਈ ਦਿਨਾਂ ਤੀਕ ਮੈਂ ਮਾਂਦਾ ਪਿਆ ਰਿਹਾ। ਫੇਰ ਉਸ ਦੇ ਪਿੱਛੋਂ ਮੈਂ ਉੱਠਿਆ ਅਤੇ ਰਾਜੇ ਦੇ ਕੰਮ ਧੰਦੇ ਕਰਨ ਲੱਗਾ ਅਤੇ ਦਰਸ਼ਨ ਨਾਲ ਘਾਬਰਦਾ ਰਿਹਾ, ਪਰ ਉਸ ਕਿਸੇ ਨੂੰ ਨਾ ਜਾਣਿਆ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਸਦੇ ਰਹਿਣ। ਆਮੀਨ। ਸਾਂਝਾ ਮਸੀਹ ਕੀ।